ਕਿਉਂ ਝੂਠਾ ਮਾਨ ਕਰਦਾ ਐ ਮੇਰਾ ਐ ਮੇਰਾ ਕੁਝ ਵੀ ਤੇਰਾ ਨਹੀਂ ਜਦ ਬੰਦਾ ਮਰਦਾ ਜਿੰਨਾ ਵਾਸਤੇ ਇਹਨਾਂ ਕੁਝ ਕੀਤਾ ਉਹ ਹੋਏ ਕਹਿੰਦੇ ਨੇ ਇਹ ਤੇ ਮਰ ਗਿਆ ਚੰਗਾ ਸੂਟ ਪਾਏ ਐ ਲਾ ਲਵੋ ਜੇਬਾ ਦੇਖ ਲਓ ਘਰ ਦੀਆਂ ਚਾਬੀਆਂ ਕੋਈ ਬਟੂਆ ਤੇ ਨਹੀਂ ਜੇ ਵਿੱਚ ਹੱਥ ਦੇਖ ਲਓ ਕੋਈ ਸੋਨੇ ਦੀ ਅੰਗੂਠੀ ਤੇ ਨਹੀਂ ਜਿਨ੍ਹਾਂ ਵਾਸਤੇ ਇਹਨਾਂ ਕੁਝ ਕੀਤਾ ਉਹ ਹੀ ਕੁਰਨੰਗਾ ਕਰਕੇ ਕੱਢਦੇ ਨੇ ਕਫਨ ਪਾ ਦਿੰਦੇ ਨੇ ਸਮਸ਼ਾਨ ਗਾਠ ਅੱਗ ਲਾਈ ਜਾਂਦੀ ਅੱਗ ਕਹਿੰਦੀ ਭਾਈ ਆਇਆ ਤੇ ਨੰਗਾ ਸੀ ਕਫਨ ਕਿੱਥੇ ਲੈ ਚੱਲੇ ਐ ਕਫਨ ਵੀ ਸੜ ਜਾਂਦਾ ਹੈ ਸਰੀਰ ਵੀ ਸੜ ਜਾਂਦਾ ਹੈ ਜਾਂਦੀ ਵਰੀ ਤਾਂ ਸਰੀਰ ਵੀ ਸਾਥ ਨਹੀਂ ਦਿੰਦਾ ਤੇ ਸਤਿਗੁਰੂ ਜੀ ਕਹਿੰਦੇ ਹਨ ਤੂੰ ਕਹਿਣਾ ਸਭ ਕੁਝ ਮੇਰਾ ਹੈ